ਬਟਾਲਾ ਨੇੜਲੇ ਇਤਿਹਾਸਿਕ ਗੁਰਦੁਆਰਾ ਗੁਰਦੁਆਰਾ ਅਚਲ ਸਾਹਿਬ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਿੱਧਾਂ ਦੇ ਨਾਲ ਗੋਸ਼ਟੀ ਕੀਤੀ ਉਸ ਧਾਰਮਿਕ ਥਾਨ ਦੇ ਨਾਲ ਲੱਗਦੇ ਕਾਰ ਸੇਵਾ ਵਾਲੇ ਡੇਰੇ ਤੇ ਗ੍ਰੰਥੀ ਸਿੰਘ ਦੀ ਅੰਗਹਿਲੀ ਕਰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋ ਸਰੂਪ ਨੁਕਸਾਨੇ ਗਏ ਦੋਨਾਂ ਸਰੂਪਾਂ ਦੇ ਕਈ ਅੰਗ ਫਟੇ ਅਤੇ ਕਈ ਹੋਰ ਅੰਗ ਨੁਕਸਾਨੇ ਇਸ ਮੌਕੇ ਸਤਕਾਰ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਅਤੇ ਪੰਜਾਬ ਪੁਲਿਸ ਮੌਕੇ ਤੇ ਪਹੁੰਚੇ ਜਿਨ੍ਹਾਂ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋਨੋਂ ਸਰੂਪ ਗੁਰਦੁਆਰਾ ਕੰਧ ਸਾਹਿਬ ਭੇਜ ਦਿੱਤੇ ਗਏ ਜਾਣਕਾਰੀ ਦਿੰਦੇ ਹੋਏ ਧਰਮ ਪ੍ਰਚਾਰ ਕਮੇਟੀ ਅਤੇ ਸਤਕਾਰ ਕਮੇਟੀ ਦੇ ਲੋਕਾਂ ਨੇ ਕਿਹਾ ਹੈ ਕਿ ਕਿਸੇ ਵੱਲੋਂ ਵੀ ਜਾਣ ਬੁੱਝ ਕੇ ਕੋਈ ਨੁਕਸਾਨ ਤਾਂ ਨਹੀਂ ਕੀਤਾ ਗਿਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਲੇਕਿਨ ਗਰੰਤੀ ਸਿੰਘ ਦੀ ਅੰਗਹਿਲੀ ਕਾਰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੋਨੋਂ ਸਰੂਪਾਂ ਦੇ ਅੰਗ ਬੁਰੀ ਤਰ੍ਹਾਂ ਨੁਕਸਾਨੇ ਗਏ ਤੇ ਕੁਝ ਅੰਗ ਫਟੇ ਹਨ ਕੁਝ ਵਿੱਧ ਹੋਣ ਦੀ ਵਜ੍ਹਾ ਨਾਲ ਨੁਕਸਾਨੇ ਵੀ ਗਏ ਜਲਦ ਵੀ ਨੁਕਸਾਨੀ ਹੋਈ ਸੀ ਤੇ ਸਾਨੂੰ ਸ਼੍ਰੀ ਕਲਤਕ ਸਾਹਿਬ ਤੋਂ ਹੁਕਮ ਹੋਇਆ ਸੀ ਜਦੋਂ ਅਸੀਂ ਆ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕੀਤੇ ਤਾਂ ਸਾਨੂੰ ਕਮੀਆਂ ਨਜ਼ਰ ਆਈਆਂ ਅਸੀਂ ਰਿਪੋਰਟ ਬਣਾ ਲਈ ਹੈ ਤੇ ਜੋ ਸ਼੍ਰੀ ਕਲਤਕ ਸਾਹਿਬ ਜੀ ਦੇ ਭੇਜ ਦਿੱਤੀ ਜਾਵੇਗੀ ਅਗਲੀ ਕਾਰਵਾਈ ਸ਼੍ਰੀ ਕਲਤਕ ਸਾਹਿਬ ਤੋਂ ਹੋਵੇਗੀ ਜਿਸ ਦਾ ਵੀ ਕਸੂਰ ਹੋਇਆ ਉਸ ਨੂੰ ਬੰਨ ਦੀ ਸਜ਼ਾ ਦਿੱਤੀ ਜਾਵੇਗੀ ਮੌਕੇ ਤੇ ਆਈ ਪੁਲਿਸ ਨੇ ਕਿਹਾ ਕਿ ਸ਼੍ਰੀ ਗੁਰਗ੍ਰੰਥ ਸਾਹਿਬ ਜੀ ਦੇ ਸ੍ਰੋਪ ਤਰਨ ਪ੍ਰਚਾਰ ਕਮੇਟੀ ਸੇਵਾ ਸੰਭਾਲ ਲੇ ਲੈ ਗਈ ਹੈ ਤੇ ਕਿਤੇ ਕੋਈ ਝਗੜਾ ਨਾ ਹੋਵੇ ਇਸ ਲਈ ਅਸੀਂ ਵੀ ਮੌਕੇ ਤੇ ਮੌਜੂਦ ਸਨ ਵਾਹ ਅ ਵਾਇਗੁਰਜੀਕਾ ਖਾਲਸਾ ਵਾਇਗੁਰਜੀਕੀ ਫਤਿਹ ਦਾਸ ਭਾਈ ਗੁਰਮੋਹ ਸਿੰਘ ਪ੍ਰਚਾਰਕ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਕਮੇਟੀ ਵੱਲੋਂ ਅ ਗੁਰਦੁਆਰਾ ਅਚਲ ਸਾਹਿਬ ਦੇ ਨੇੜੇ ਜਿਹੜਾ ਗੁਰਦੁਆਰਾ ਦੀਨਪੁਰੀਆਂ ਕਾਰਸਿਓ ਵਾਲਿਆਂ ਦੇ ਗੁਰਦੁਆਰਾ ਸਾਹਿਬ ਵਿਖੇ ਆਏ ਸਨ ਇੱਥੇ ਸੇਵਾ ਦੇ ਵਿੱਚ ਟਲਾਈ ਹੋਣ ਕਰਕੇ ਦੋ ਗੁਰੂ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜੀ ਦੇ ਪ੍ਰਕਾਸ਼ ਸਨ ਉਹਨਾਂ ਦੋਹਾਂ ਨੂੰ ਆ ਕਾਫੀ ਵਿਰਧ ਹਾਲਤਾਂ ਦੇ ਵਿੱਚ ਪਾਇਆ ਗਿਆ ਜਿਨ੍ਹਾਂ ਨੇ ਜਲਦ ਵੀ ਖਰਾਬ ਸੀ ਜਿਨ੍ਹਾਂ ਦੇ ਕਈ ਅੰਗ ਫਟੇ ਹੋਏ ਸਨ ਜੋ ਕਿ ਸਰੂਪ ਤਸਦੀਜ ਜੋ ਕਿ ਪ੍ਰਕਾਸ਼ ਹੋਣ ਯੋਗ ਨਹੀਂ ਹਨ ਇਸ ਕਰਕੇ ਜਦੋਂ ਸਦਕਾਰ ਕਮੇਟੀ ਵੱਲੋਂ ਅਕਾਲ ਤਖਤ ਸਹਿਬਾਨ ਨੂੰ ਜੋ ਸੂਚਿਤ ਕੀਤਾ ਗਿਆ ਉਹਦੇ ਆਧਾਰ ਦੇ ਉੱਤੇ ਸ਼ੋਮਨੀਗੋਦਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦੇ ਨੀਮਾ ਅਨੁਸਾਰ ਸਾਨੂੰ ਆਗਿਆ ਦਿੱਤੀ ਗਈ ਅਸੀਂ ਇੱਥੇ ਚੈੱਕ ਕਰਨ ਵਾਸਤੇ ਆਏ ਹਾਂ ਤੇ ਉਹ ਅਗਲੀ ਜੋ ਅਕਾਲ ਤਖਸੈਬਾਨ ਤੋਂ ਕਾਰਵਾਈ ਮਿਲਦੀ ਹੈ ਅਸੀਂ ਉਹਨਾਂ ਨੂੰ ਰਿਪੋਰਟ ਕਰਾਂਗੇ ਉਹ ਅਗਲੀ ਕਾਰਵਾਈ ਉਹਨਾਂ ਦੇ ਅਨੁਸਾਰ ਹੀ ਹੋਏਗੀ ਜਿਹੜਾ 12 ਗੱਪਰਾ ਪ੍ਰਕਾਸ਼ ਕੀਤਾ ਗਿਆ ਜੀ ਕਿੰਨੇ ਅੰਕ ਖਰਾਬ ਹੋਏ ਤੇ ਰੱਜੇ ਕਿੱਦਾਂ ਖਰਾਬ ਹੋਏ ਇਹਨਾਂ ਦੇ ਵਿੱਚ ਅਸਲੀਅਤ ਦੇ ਵਿੱਚ ਕੋਈ ਹੋਰ ਕਾਰਨ ਨਹੀਂ ਆ ਬਸ ਸਿਰਫ ਗਰੰਤੀ ਸਿੰਘ ਦੇ ਟਲਿਹਾਈ ਕਰਕੇ ਸਹੀ ਤਰੀਕੇ ਦੇ ਨਾਲ ਪ੍ਰਕਾਸ਼ ਨਾ ਹੋਣ ਕਰਕੇ ਕਾਫੀ ਜ਼ਿਲਾਂ ਦੇ ਵਿੱਚ ਪ੍ਰੋਬਲਮ ਆਈ ਹੈ ਜਿਹਦੇ ਕਰਕੇ ਹੀ ਇਹ ਪ੍ਰੋਬਲਮ ਹੋਈ ਹੈ ਹਾਂਜੀ ਉਹ ਫਟੇ ਹੈਗੇ ਉਹ ਸਿਰਫ ਗ੍ਰੰਥੀ ਸਿੰਘਾਂ ਦੇ ਟਲਿਹਾਈ ਕਰਕੇ ਫਟਿਆ ਨਾ ਕਿ ਕੋਈ ਹੋਰ ਕਰਨ ਕਰਕੇ ਨਾ ਕਿਸੇ ਅਸੀਂ ਇਹ ਨਹੀਂ ਕਿ ਕੋਈ ਹੋਰ ਕਿਸੇ ਕਾਰਨ ਕਰਕੇ ਇਹ ਉਹਨਾਂ ਦੇ ਢਲੇ ਰਵਈਏ ਦੇ ਨਾਲ ਸਹੀ ਢੰਗ ਦੇ ਨਾਲ ਪ੍ਰਕਾਸ਼ ਨਾ ਹੋਣ ਕਰਕੇ ਅ ਅਧੂਰੀ ਜਾਣਕਾਰੀ ਗ੍ਰੰਥੀ ਸਿੰਘ ਨੂੰ ਹੋਣ ਕਰਕੇ ਇਹ ਸਾਰਾ ਕਾਰਜ ਹੋਇਆ ਆ ਜਿਹੜੇ ਮਹਾਰਾਜ ਦੇ ਸਰੂਪ ਨੇ ਇਹਨਾਂ ਨੂੰ ਲਿਜਾਇਆ ਜਾਏਗਾ ਹਾਂ ਇਹਨਾਂ ਨੂੰ ਸਰੂਪਾਂ ਨੂੰ ਲਿਜਾਇਆ ਜਾਏਗਾ ਫਿਰ ਜੋ ਵੀ ਕਾਰਵਾਈ ਅਕਲ ਤੱਕ ਤੋਂ ਹੋਵੇਗੀ ਉਦੇ ਅਨੁਸਾਰ ਹੀ ਅਗਲੇਰੀ ਕਾਰਵਾਈ ਕੀਤੀ ਜਾਏਗੀ ਜਿਹੜੇ ਗਰੰਤੀ ਸਿੰਘ ਕੋਲੋਂ ਇੱਕ ਢਈ ਮਸਤੀ ਜੇ ਅਜੇ ਤੱਕ ਸਾਨੂੰ ਉਹ ਮਿਲਿਆ ਨਹੀਂ ਸਵੇਰ ਦਾ ਉਹਨਾਂ ਨੂੰ ਆਖਿਆ ਜਾ ਰਿਹਾ ਬਾਬੇ ਉਹਨਾਂ ਨੂੰ ਲਫੋਨ ਕੀਤਾ ਜਾ ਰਹੇ ਨੇ ਲੇਕਿਨ ਅਜੇ ਤੱਕ ਗਰੰਤੀ ਸਿੰਘ ਸਾਡੇ ਕੋਲ ਅਜੇ ਤੱਕ ਨਹੀਂ ਪਹੁੰਚਿਆ ਹੈਗਾ ਕਿਉਂਕਿ ਹਾਂਜੀ ਉਹਨਾਂ ਤੇ ਕਾਰ ਉਹਨਾਂ ਤੇ ਪ੍ਰਬੰਧਕਾਂ ਤੇ ਕਾਰਵਾਈ ਹੋਏਗੀ ਕਿਉਂਕਿ ਜੋ ਵੀ ਅਕਾਲ ਤਖਤ ਤੋਂ ਅਸੀਂ ਤੇ ਆਪਣੀ ਰਿਪੋਰਟ ਤਿਆਰ ਕਰਕੇ ਅਕਾਲ ਤਖਤ ਨੂੰ ਭੇਜਣੀ ਆ ਤੇ ਜੋ ਵੀ ਅਗਲੇਰੀ ਕਾਰਵਾਈ ਅਕਾਲ ਤਖਤ ਤੋਂ ਹੀ ਹੋਵੇਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਭਾਈਗੁਰ ਨਾਮ ਸਿੰਘ ਜੀ ਬਟਾਲੇ ਤੋਂ ਜੀ ਸਾਨੂੰ ਕੋਈ ਸਮਾਂ ਪਹਿਨ ਤੋਂ ਪਤਾ ਲੱਗਾ ਸੀ ਵੀ ਇਹ ਡੇਰੇ ਤੇ ਸਤਗੁਰੂ ਸਿਵਾ ਸਮਾਰਸਦਕਾਰ ਨਹੀਂ ਹੈਗਾ ਅੱਜ ਗੁਰੂ ਜੀ ਦੀ ਕਿਰਪਾ ਨਾਲ ਇੱਥੇ ਆਏ ਆ ਸਤਗੁਰੂ ਦਰਸ਼ਨ ਕੀਤੇ ਨੇ ਜਿਹੜੇ ਮਾਰੇ ਸਿਰ ਪ੍ਰਕਾਸ਼ਮਾਨ ਸੀ ਉਹਦੇ 14 ਤੋਂ 25 ਅੰਗ ਤੋਂ ਲੈ ਕੇ 30 ਤੱਕ ਅੰਗ ਜਿਹੜੇ ਜ਼ਖਮੀ ਸੀ ਤੇ ਬਾਹਰੀ ਅੰਗਾਂ ਦੇ ਵੀ ਮਤਲਬ ਵਿਰਧ ਵਿਸਤਾ ਵਸਤਾ ਜਿਹਨੇ ਜਿਹੜੇ ਮਾਰੇ ਸੋਖਾ ਸਿੰਘ ਜੀ ਉਹਨਾਂ ਦੇ ਵੀ ਦਰਸ਼ਨ ਕੀਤੇ ਆ ਉਹਦੇ ਵੀ ਜਿਹੜਾ ਮਾਰੇ ਬਾਹਰੀ ਅੰਗ ਤਸਗੇ ਵਾਲਾ ਉਹ ਚੂਈ ਨੇ ਜ਼ਖਮੀ ਕੀਤਾ ਵਾ ਮਿਲ ਜਿੱਤੇ ਕੋਈ ਸੇਵਾ ਸੰਭਾਲ ਸਤਕਾਰ ਮਾਰਦਾ ਨਹੀਂ ਹੋ ਰਿਹਾ ਜੋ ਹੋਣਾ ਚਾਹੀਦਾ ਵਾ ਇਹ ਗਰੰਥ ਸਿੰਘਾਂ ਦੀ ਅਣਗੇਲੀ ਕਰਕੇ ਅੰਜਾਨਪੁਣੇ ਕਰਕੇ ਇਹ ਜਿਹੜਾ ਇੱਥੋਂ ਤੱਕ ਹੋਇਆ ਵਾ ਨਹੀਂ ਤੇ ਜੇ ਗਰੰਥ ਸਿੰਘ ਜੀਵਨ ਵਾਲਾ ਹੋਏ ਸੇਵਾ ਭਾਵਨਾ ਵਾਲਾ ਹੋਏ ਤੇ ਸਤ ਕੋਈ ਕਦੀ ਸਰੂਪ ਵਿਰਤ ਨਹੀਂ ਹੁੰਦਾ ਇਹ ਸਾਡੀਆਂ ਅਣਗੇਲੀਆਂ ਕਰਕੇ ਕੋ ਸਾਡੀ ਕੌਮ ਦਾ ਰਹਿ ਗਿਆ ਮਾਰਤਾ ਤੇ ਜ਼ੋਰ ਸੇਵਾ ਸੰਭਾਲਦੇ ਨਹੀਂ ਹੈਗਾ ਜੀ ਸ਼ੁਭਾ ਚੰਦਨੀ ਵੀ ਇੱਥੇ ਗੁਰਦੁਆਰਾ ਸਾਹਿਬ ਫਰਦਾ ਪਰ ਫਰਦਾ ਕਰਿਆ ਹਾਂ ਜੀ ਇਹ ਕਾਰਸ਼ ਵਾਲਿਆਂ ਦਾ ਡੇਰਾ ਵਾ ਜੀ ਹਾਂਜੀ ਗੁਰਦਾਸ ਨਾਲ ਅੱਜ ਸਾਹਿਬ ਬਹੁਤ ਵੱਡਾ ਸਥਾਨ ਇਤਿਹਾਸਿਕ ਸਥਾਨ ਵਾ ਇੱਥੇ ਤੇ ਮਾਰੇ ਪ੍ਰਕਾਸ਼ ਹੋਣੇ ਨਹੀਂ ਚਾਹੀਦੇ ਕੋਈ ਐਡਾ ਵੱਡਾ ਸਥਾਨ ਵਾ ਸਾਡਾ ਇੱਥੇ ਲੋੜ ਨਹੀਂ ਪਰ ਸਾਡੀਆਂ ਵੀ ਇੱਥੇ ਮਾਰੇ ਪ੍ਰਗਟਮਾਨ ਕਿਤੇ ਕੋ ਲੋਕ ਮਤ ਹਾਂਜੀ ਇਹ ਤੇ ਹਣੇ ਸਕੇ ਨਾਲ ਪਤਾ ਹੋਣਾ ਕਿ ਡੇਰੇ ਵਾਲੋਂ ਕੀ ਬਣਾਉਣ ਡਿਆ ਹਾਂਜੀ ਕਾਰਵਾਈ ਅਸੀਂ ਜੋ ਪ੍ਰਸ਼ਾਸਨ ਆਇਆ ਵਾ ਤੇ ਜੋ ਅਮਲ ਸਰੋਵਣੀ ਕਮੇਟੀ ਵਾਲੇ ਮੈਨੇਜਰ ਸਾਹਿਬ ਆਏ ਨੇ ਅਸੀਂ ਇਹਦੀ ਰਿਪੋਰਟ ਜੜੀ ਕਾਤਕ ਸਾਹਿਬ ਭੇਜਾਂਗੇ ਉਥੋਂ ਜੋ ਤੱਕ ਤੱਕ ਸਾਹਿਬ ਤੋਂ ਜੇ ਸੇਵਾ ਹੋਗੀ ਉਹ ਕੀਤੀ ਜਾਏਗੀ ਇਹਨਾਂ ਦੇ ਕੋਈ ਲਿਆਈ ਨਹੀਂ ਕੁਛ ਨਹੀਂ ਸਾਨੂੰ ਤੇ ਇਤਲਾ ਮਿਣੀ ਸੀਗੀ ਕਿ ਗੁਰਦਰਾ ਚਲ ਸਾਹਿਬ ਦੇ ਨਜ਼ਦੀਕ ਇੱਕ ਬਾਬੇ ਸੁਖਦੇਵ ਸਿੰਘ ਦੇ ਦੀਨਪੁਰਿਆਂ ਦਾ ਹੈਗਾ ਵਾ ਡੇਰਾ ਉੱਥੇ ਗੁਰੂ ਗ੍ਰੰਥ ਸਾਹਿਬ ਦੇ ਮਤਲਬ ਸਰੂਪ ਜਿਹੜੇ ਸੀਗੇ ਵਿਰਧਵਸਤਾ ਦੇ ਵਿੱਚ ਸੀਗੇ ਉਹਦੇ ਵਿੱਚ ਕੁਛ ਅੰਗ ਜਿਹੜੇ ਨੇ ਜਿੱਦਾਂ ਆਪਾਂ ਕਹਿ ਸਕਦੇ ਹਾਂ ਵੀ ਫਟੇ ਹੋਏ ਫਟੇ ਹੋਏ ਵੀ ਨਹੀਂ ਕਹਿ ਸਕਦੇ ਮਤਲਬ ਕੁਛ ਵਿੱਚੋਂ ਨੁਕਸਾਨ ਪਹੁੰਚਾਇਆ ਉਹ ਇਹਨਾਂ ਦੇ ਸ਼ੋਨਿਕ ਮਿੰਟੇ ਤਰਨ ਪ੍ਰਚਾਰ ਕਮੇਟੀ ਵਾਲੇ ਆਏ ਨੇ ਕੁਛ ਸਤਿਕਾਰ ਕਮੇਟੀ ਸਵਿੰਗ ਆਏ ਨੇ ਉਹ ਦੇਖ ਰਹੇ ਨੇ ਇਹ ਕਹਿੰਦੇ ਨੇ ਕਿ ਅਸੀਂ ਜਿਹੜਾ ਅਕਾਲ ਤਖਤ ਸਾਹਿਬ ਵੱਲੋਂ ਹਦਾਇਤਾਂ ਨੇ ਕਿ ਉਹ ਜਿਹੜਾ ਵਿਧਵਸਤਾ ਦੇ ਵਿੱਚ ਮਾਰਿਆ ਸਰੂਪ ਹੋਵੇ ਉਹ ਗੁਰਦ੍ਰਸ ਸਾਹਿਬ ਦੀ ਸੇਵਾ ਦੇ ਵਿੱਚ ਨਹੀਂ ਹੋ ਸਕਦਾ ਇਹ ਉਹ ਸਦਕਾਰ ਪਛਾਤਨ ਪ੍ਰਚਾਰ ਕਮੇਟੀ ਵਾਲੇ ਜਿਹੜੇ ਨੇ ਆਪਣੇ ਤੌਰ ਤੇ ਉਹਨੂੰ ਲੱਗੇ ਨੇ ਖੜਨ ਇਹ ਰਿਪੋਰਟ ਜਿਹੜੀ ਅਕਾਲ ਤਖਤ ਸਾਹਿਬ ਨੂੰ ਭੇਜਣਗੇ ਜੋ ਅਕਾਲ ਤਖਤ ਸਾਹਿਬ ਬਾਅਦ ਵਿੱਚ ਹੁਕਮ ਆਏਗਾ ਉਸ ਦੇ ਮੁਤਾਬਕ ਕਾਰਵਾਈ ਹੋਏਗੀ ਫਿਲਹਾਲ ਜਿਹੜੇ ਮਾਰੇ ਦੇ ਸਰੂਪ ਨੇ ਉਹ ਇਹ ਆਪਣੇ ਲੈ ਜਾ ਰਹੇ ਨੇ ਜਿਉਂ ਉਹਨਾਂ ਦੇ ਗਾਂ ਜਿਹੜੀ ਸੇਵਾ ਪੂਰੀ ਤਰ੍ਹਾਂ ਮੁਕੰਮਲ ਕਰਾਈ ਜਾ ਸਕੇ બસ ਇਹੀ ਆ ਇਹਦੇ ਵਿੱਚ ਅਜੇ ਤਾਂ ਕੋਈ ਕਾਰਵਨੀ ਅਸੀਂ ਸਾਡਾ ਤਾਂ ਸਿਰਫ ਇਨਾ ਮੈਟਰ ਜੇ ਵੀ ਜਿਹੜਾ ਕੁਝ ਰਾਈ ਝਗੜਾ ਨਾ ਹੋਵੇ ਬਸ ਧੰਨਵਾਦ